ਜੇ ਤੂੰ ਨਜ਼ਰ ਮਿਹਰ ਦੀ ਪਾ ਲੇਂ, ਜੇ ਤੂੰ ਨਜ਼ਰ ਮਿਹਰ ਦੀ ਪਾ ਲੇਂ, ਚੜ੍ਹ ਚੁਬਾਰੇ ਮੈਂ ਸੁੱਤੀ ਆਂ। ਮੇਰੇ ਸਾਹਿਬਾ, ਮੈਂ ਤੇਰੀ ਹੋ ਮੁੱਕੀ ਆਂ।
अगर लगन, अज़्म, शौक़ और मेहनत को एक जगह जमा कर लिया जाए तो वह जगह punjabi Khoj Garh कहलाएगी। इस बात का एहसास आपको ललियानी में वाक़े इस तहकीकी मरकज़ में आकर हो जाता है। Punjabi Khoj Garh लाहौर से तकरीबन 43 किलोमीटर और कसूर से 12 किलोमीटर की मसाफत पर ललियानी टोल प्लाज़ा के करीब वाक़े है। इसके बानी और रूह रवां punjabi zuban o adab की मारूफ शख्सियत iqbal qaiser साहब हैं। इसका रकबा 6 एकड़ है, जिसमें लाइब्रेरी की इमारत के अलावा काश्तकारी के लिए भी रकबा रखा गया है। Punjabi Khoj Garh punjabi zuban o adab, पंजाबियों की रहतल, तारीख़ और फ़नून के मुतल्लिक तहकीक का मवाद फ़राहम करता है। यूँ कह सकते हैं कि ये एक रिसर्च लाइब्रेरी है। इसमें तारीख़, अदब और सकाफ़त के मौज़ूआत पर हज़ारों किताबें मौजूद हैं, जिनमें Punjabi zuban की किताबों की तादाद नुमायाँ है। ये ख़ुद भी 7-8 किताबें शाया कर चुका है। MPhil और PhD के स्कॉलर यहाँ अपनी रिसर्च के लिए आते हैं। अलावा अज़ीं किताबों की स्कैनिंग और ऑनलाइन अपलोडिंग के काम का भी आगाज़ हो चुका है। ये ना सिर्फ पंजाबी फ़िल्मों का बल्कि पूरे पाकिस्तान का फ़िल्मों के मुतल्लिक अकलौता म्यूज़ियम है।
ਜੀ, ਇਸ ਵਕਤ ਅਸੀਂ ਪੰਜਾਬੀ ਖੋਜ ਗੜ੍ਹ ਦੇ ਪੰਜਾਬੀ ਫਿਲਮ ਪਿਕਟੋਰੀਅਲ ਮਿਊਜ਼ੀਅਮ ਦੇ ਅੰਦਰ ਖਲੋਤੇ ਹਾਂ ਔਰ ਇਹ ਅਸੀਂ ਮਿਊਜ਼ੀਅਮ ਜਿਹੜਾ ਹੈ ਇਹ 2000 ਤੱਕ ਬਣਾਉਣਾ ਹੈ, ਕਿਉਂਕਿ ਪਹਿਲੀ ਫਿਲਮ 1935 ਚ ਬਣੀ ਸੀ। 1935 ਦੇ ਵਿੱਚ ਬਣਨ ਵਾਲੀ ਫਿਲਮ ਜਿਹੜੀ ਹੈ ਉਹ ਪੰਜਾਬੀ ਦੀ ਪਹਿਲੀ ਫਿਲਮ ਸੀ, ਜਦੋਂ ਕਿ ਹਿੰਦੁਸਤਾਨ ਦੇ ਵਿੱਚ ਬੋਲਣ ਵਾਲੀ ਪਹਿਲੀ ਫਿਲਮ ਜਿਹੜੀ ਸੀ ਉਹ ਆਲਮ ਆਰਾ ਸੀ, ਜਿਹੜੀ ਕਿ 1931 ਚ ਆਈ। 31 ਤੋਂ ਬਾਅਦ ਅਸੀਂ 35 ਦੇ ਵਿੱਚ ਜਿਹੜਾ ਹੈ ਉਹ ਅਸੀਂ ਇੱਥੇ ਆ ਗਏ ਔਰ ਪੰਜਾਬੀ ਫਿਲਮ ਬਣੀ। ਇਹ ਸਾਰੇ ਪੋਸਟਰ ਨੇ ਉਹਨਾਂ ਫਿਲਮਾਂ ਦੇ 1947 ਤੱਕ, 1935 ਤੋਂ 1947 ਤੱਕ। ਔਰ ਉਸ ਤੋਂ ਬਾਅਦ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਹਨਾਂ ਫਿਲਮਾਂ 'ਚ ਕੰਮ ਕੀਤਾ। ਔਰ ਇਹ ਸੋ ਅਸੀਂ ਇਹਨੂੰ 2000 ਤੱਕ ਲੈ ਕੇ ਆ ਰਹੇ ਹਾਂ ਤਮਾਮ ਪੰਜਾਬੀ ਫਿਲਮ ਨੂੰ। ਸੋ ਇਸ ਵਾਸਤੇ ਸਾਡੇ ਵਾਸਤੇ ਇਹ ਮਿਊਜ਼ੀਅਮ ਜਿਹੜਾ ਹੈ ਸ਼ਾਇਦ ਇਹ ਇੱਕੋ ਇੱਕ ਮਿਊਜ਼ੀਅਮ ਹੈ ਜਿਹੜਾ ਕਿ ਪੰਜਾਬੀ ਫਿਲਮ ਦੇ ਉੱਤੇ ਬਣਿਆ ਅੱਜ ਤੱਕ। ਹਿੰਦੁਸਤਾਨ, ਪਾਕਿਸਤਾਨ, ਬਲਕਿ ਪੂਰੀ ਦੁਨੀਆ 'ਚ ਪੰਜਾਬੀ ਫਿਲਮ ਦੇ ਉੱਤੇ ਕੋਈ ਮਿਊਜ਼ੀਅਮ ਨਹੀਂ। ਅਸੀਂ ਇਹਨੂੰ ਮਿਊਜ਼ੀਅਮ ਬਣਾ ਰਹੇ ਹਾਂ ਔਰ ਅਸੀਂ ਜਿਹੜਾ ਵੀ ਕੰਮ ਕਰ ਰਹੇ ਹਾਂ, ਛੋਟਾ ਛੋਟਾ ਕਰਕੇ ਉਹ ਚੱਲਦਾ ਪਿਆ ਹੈ। ਅਸੀਂ ਹੁਣ ਇਸ ਤੋਂ ਬਾਅਦ ਚੱਲਦੇ ਹਾਂ। Punjabi Khoj Garh ਅਸਲ ਦੇ ਵਿੱਚ ਇਹ ਇੱਕ ਅਦਾਰਾ ਹੈ। ਇਹ ਉਹ ਅਦਾਰਾ ਹੈ ਜਿਹੜਾ ਕਿ ਅਸੀਂ ਆਪਣੀ ਮਦਦ ਆਪ ਦੇ ਤਹਿਤ ਚਲਾ ਰਹੇ ਹਾਂ ਔਰ ਆਪੇ ਅਸੀਂ ਇਹਦੇ 'ਤੇ ਸਾਰਾ ਕੰਮ ਕਰਨੇ ਹਾਂ। ਇਹ 2001 ਦੇ ਵਿੱਚ ਅਸੀਂ ਇਹਦਾ ਨੀਂਹ ਪੱਥਰ ਰੱਖਿਆ, ਜ਼ਮੀਨ ਖਰੀਦੀ ਔਰ ਫਿਰ ਨੀਂਹ ਪੱਥਰ ਰੱਖਿਆ। ਉਹਦੇ 'ਚ ਪਾਕਿਸਤਾਨ ਭਰ ਦੇ ਵਿੱਚੋਂ ਔਰ ਪਾਕਿਸਤਾਨ ਤੋਂ ਬਾਹਰੋਂ ਵੀ ਬਹੁਤ ਸਾਰੇ ਪੰਜਾਬੀ ਸਕਾਲਰ ਜਿਹੜੇ ਨੇ ਜਾਂ ਪੰਜਾਬੀ ਜ਼ਬਾਨ ਨਾਲ ਪਿਆਰ ਕਰਨ ਵਾਲੇ ਲੋਕ ਜਿਹੜੇ ਨੇ, ਉਹ ਇੱਥੇ ਆਏ ਔਰ ਉਹਨਾਂ ਨੇ ਨੀਂਹ ਪੱਥਰ ਰੱਖਿਆ। ਉਸ ਤੋਂ ਬਾਅਦ ਅੱਜ ਅਸੀਂ ਇਹਦੀ ਸਾਲਗਿਰਾ ਮਨਾ ਰਹੇ ਹਾਂ। ਅੱਜ ਵੀ 10 ਮਾਰਚ ਹੈ। 10 ਮਾਰਚ ਰੱਖਣ ਦੀ ਅਸਲ ਵਜ੍ਹਾ ਇਹ ਸੀ ਕਿ 10 ਮਾਰਚ 1846 ਨੂੰ ਜਦੋਂ ਪੰਜਾਬ ਫੌਜ ਨੂੰ ਡੋਗਰਿਆਂ ਦੀ ਗੱਦਾਰੀ ਦੀ ਵਜ੍ਹਾ ਤੋਂ ਹਾਰ ਹੋਈ ਤੇ ਬ੍ਰਿਟਿਸ਼ ਨੇ ਕਬਜ਼ਾ ਕੀਤਾ, ਤੇ ਉਸ ਵਕਤ ਇੱਥੇ ਪਹਿਲਾ ਪੈਕਟ ਜਿਹੜਾ ਸੀ ਉਹ ਇੱਥੇ ਤਹਿਰੀਰ ਹੋਇਆ ਲਲਿਆਣੀ ਦੇ ਅੰਦਰ। ਮਹਾਰਾਜਾ ਦਲੀਪ ਸਿੰਘ ਆਏ ਔਰ ਅਸੀਂ ਇਸ ਤਰ੍ਹਾਂ ਅੰਗਰੇਜ਼ ਦੀ ਗੁਲਾਮੀ ਦੇ ਵਿੱਚ ਆਏ। ਉਸ ਗੁਲਾਮੀ ਨੂੰ ਖਤਮ ਕਰਨ ਵਾਸਤੇ ਅਸੀਂ ਜ਼ਾਹਿਰ ਹੈ ਕਿ ਬਹੁਤ ਵੱਡੀ ਜਦੋਜਹਿਦ ਕੀਤੀ, ਜਿਹਦੇ 'ਚ ਜਲਿਆਂਵਾਲਾ ਬਾਗ, ਜਿਹਦੇ 'ਚ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਵਾਕਿਆਤ, ਔਰ ਉਸ ਤੋਂ ਬਾਅਦ ਅਸੀਂ 47 ਭੋਗਿਆ। ਔਰ 47 ਦੇ ਵਿੱਚ ਕੀ ਹੋਇਆ ਕਿ ਪੂਰਾ ਹਿੰਦੁਸਤਾਨ ਤਕਸੀਮ ਨਹੀਂ ਹੋਇਆ, ਤਕਸੀਮ ਸਿਰਫ ਪੰਜਾਬ ਹੋਇਆ। ਸੋ ਅਸੀਂ ਆਪਣੀ ਉਸ ਤਾਰੀਖ ਨੂੰ ਲੈ ਕੇ ਜਦੋਂ ਅਸੀਂ ਗੁਲਾਮ ਹੋਏ ਸੀ, ਅਸੀਂ ਸੋਚਿਆ ਕਿ ਹੁਣ ਅਸੀਂ ਆਜ਼ਾਦ ਹੋਈਏ, ਆਜ਼ਾਦੀ ਵੱਲੇ ਵਧੀਏ, ਤਾਂ ਅਸੀਂ ਇਹ ਪੰਜਾਬੀ ਖੋਜ ਗੜ੍ਹ ਦੀ ਨੀਂਹ ਜਿਹੜੀ ਹੈ ਉਹ ਅਸੀਂ 10 ਮਾਰਚ 2001 ਦੇ ਵਿੱਚ ਰੱਖੀ। ਤੋ ਉਹ ਅੱਜ ਉਹਦੀ ਸਾਲਗਿਰਾ ਅਸੀਂ ਮਨਾ ਰਹੇ ਸਾਂ ਤੇ ਉਸ ਤੋਂ ਬਾਅਦ ਸਾਰੇ ਦੋਸਤ ਇਸ ਸਿਲਸਿਲੇ 'ਚ ਆਏ ਸੀ। ਤੋ ਇਹ ਸਾਡਾ ਇੱਕ ਹਾਲ ਹੈਗਾ ਜਿੱਥੇ ਅਸੀਂ ਆਪਣੇ ਫੰਕਸ਼ਨ ਵਗੈਰਾ ਕਰਦੇ ਹਾਂ ਔਰ ਅੱਜ ਦਾ ਫੰਕਸ਼ਨ ਵੀ ਇੱਥੇ ਹੀ ਹੋਇਆ। ਦਲੀਪ ਸਿੰਘ ਦੀ ਜਿਹੜੀ ਜਦੋਂ ਇੱਥੇ ਲੈ ਕੇ ਆਏ ਤਾਂ ਇਹ ਪੇਂਟਿੰਗ ਜਿਹੜੀ ਹੈ 1846 ਵਾਲੀ ਪੇਂਟਿੰਗ, ਇਹ ਦਲੀਪ ਸਿੰਘ ਦੀ ਇੱਥੇ ਸਾਡੇ ਕੋਲ ਹੈ, ਜਨਰਲ ਹਾਰਡਲਿੰਗ ਦੇ ਸਾਹਮਣੇ ਜਦੋਂ ਹਥਿਆਰ ਸੁੱਟੇ ਗਏ ਸਨ। ਸੋ ਇਸ ਤਰੀਕੇ ਦੇ ਨਾਲ ਫਿਰ ਇੱਕ ਲਾਇਬ੍ਰੇਰੀ ਹੈ ਜਿਹੜੀ ਕਿ ਸਾਡੀ ਵੱਡੀ ਲਾਇਬ੍ਰੇਰੀ ਹੈ। ਇਹਦੇ 'ਚ ਗੁਰਮੁਖੀ ਦੀਆਂ ਕਿਤਾਬਾਂ ਨੇ, ਪੰਜਾਬੀ ਦੀਆਂ ਦੂਸਰੀਆਂ ਕਿਤਾਬਾਂ ਨੇ। ਫਿਰ ਇਹ ਵੀ ਹੈਗਾ ਕਿ ਸਾਡੀ ਕੋਸ਼ਿਸ਼ ਹੈ ਕਿ ਦੁਨੀਆ ਦੀ ਹਰ ਉਹ ਜ਼ਬਾਨ ਜਿਹਦੇ 'ਚ ਪੰਜਾਬੀ, ਪੰਜਾਬੀਅਤ ਜਾਂ ਪੰਜਾਬ ਦਾ ਜ਼ਿਕਰ ਕੀਤਾ ਗਿਆ ਹੈ, ਉਹ ਕਿਤਾਬ ਸਾਡੇ ਕੋਲ ਹੋਣੀ ਚਾਹੀਦੀ ਹੈ। ਸੋ ਅਸੀਂ ਯਤਨਸ਼ੀਲ ਹੈਗੇ ਹਾਂ, ਕਦੇ ਹੋ ਜਾਏਗਾ, ਲੇਕਿਨ ਆਸ ਇਹ ਰੱਖੀ ਕਿ ਇਹ ਕੰਮ ਕਰਨਾ ਹੈ, ਅੱਗੇ ਵਧਣਾ ਹੈ। ਛੋਟੀ ਜਿਹੀ ਇਮਾਰਤ ਬਣਾਈ ਹੈ ਔਰ ਉਸ ਇਮਾਰਤ ਦੇ ਨਾਲ ਨਾਲ ਸਾਡੇ ਕੋਲ ਸਕਾਲਰ ਵੀ ਆਉਂਦੇ ਰਹਿੰਦੇ ਨੇ। ਉਹ ਲੋਕ ਜਿਹੜੇ ਕਿ ਪੰਜਾਬ ਦੇ ਕਿਸੇ ਵੀ ਪੱਖ ਦੇ ਉੱਤੇ PhD ਕਰ ਰਹੇ ਨੇ ਔਰ ਆਪਣਾ ਮਕਾਲਾ ਲਿਖਦੇ ਨੇ ਔਰ ਉਹਦੇ ਵਾਸਤੇ ਇੱਥੇ ਸਾਡੇ ਕੋਲ ਆਉਂਦੇ ਨੇ। ਸੋ ਅਸੀਂ ਉਹਨਾਂ ਨੂੰ ਕਿਤਾਬਾਂ ਵੀ ਪ੍ਰੋਵਾਈਡ ਕਰਦੇ ਹਾਂ ਔਰ ਉਹਨਾਂ ਵਾਸਤੇ ਅਸੀਂ ਜਿਹੜੀ ਵੀ ਸਹੂਲਤ ਦੇ ਸਕਦੇ ਹਾਂ, ਉਹਦੇ ਵਾਸਤੇ ਅਸੀਂ ਕਰਦੇ ਹਾਂ। ਸੋ ਬਸ ਇਸੇ ਕੰਮ 'ਚ ਲੱਗੇ ਹੋਏ ਹਾਂ।
ਇਹ ਬਿਲਡਿੰਗ ਤਾਮੀਰ ਕੀਤੀ ਹੈ, ਉਸ ਤੋਂ ਬਾਅਦ ਇਹ ਲਾਇਬ੍ਰੇਰੀ ਬਣਾਈ ਹੈ, ਮਿਊਜ਼ੀਅਮ ਬਣਾ ਰਹੇ ਹਾਂ ਔਰ ਅੱਗੇ ਵੀ ਕੰਮ ਚੱਲਦਾ ਰਹੇਗਾ। ਇਹੀ ਇਹਦੀ ਤਾਰੀਖ ਹੈ, ਇਹੀ ਸਭ ਕੁਝ ਹੈ।
इसकी इमारत मुनफरिद तर्ज की हामिल है। सैर व तफरीह के अलावा ये जगह मिल बैठने के लिए भी बड़ी मौज़ूँ है। यहाँ वक्तन फ़वक्तन तकरीबात और मेलों का इनकाद भी किया जाता है। देस और परदेस के पंजाबी से प्यार करने वाले यहाँ खींचे चले आते हैं। माहौल की शगुफ्तगी और जनाब iqbal qaiser से नशिस्त यहाँ आने वालों के दिल और दिमाग ही नहीं, रूह को भी मुअत्तर कर देती है।
ਜੀ, ਮੇਰਾ ਨਾਮ ਫੈਜ਼ਾਨ ਨਕਵੀ ਹੈ ਤੇ ਮੇਰਾ ਤਾਲੁਕ ਲਾਹੌਰ ਤੋਂ ਹੈ। ਲਾਹੌਰ ਦੇ ਤਾਰੀਖ ਦੇ ਉੱਤੇ ਕੰਮ ਕਰਦੇ ਹੋਏ ਮੈਨੂੰ 15 ਤੋਂ 20 ਸਾਲ ਹੋ ਚੁੱਕੇ ਨੇ। ਇਹ ਜਿਹੜੀ ਜਗ੍ਹਾ ਹੈ, ਪੰਜਾਬੀ ਖੋਜਗੜ੍ਹ ਦੇ ਨਾਮ ਤੋਂ ਲਲਿਆਣੀ ਦੇ ਵਿੱਚ ਮੌਜੂਦ ਹੈ, ਜਿਹੜਾ ਪੰਜਾਬੀ ਤੇ ਅਦਬ ਦੇ ਸਕਾਫਤ ਤੇ ਇਹਦੇ ਹਵਾਲੇ ਨਾਲ ਤਾਰੀਖ ਦਾ ਇੱਕ ਬਹੁਤ ਵੱਡਾ ਮਰਕਜ਼ ਹੈ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਕਿਤਾਬਾਂ ਮੌਜੂਦ ਨੇ, ਜਿਹਦੇ ਵਿੱਚ ਪੰਜਾਬ ਜ਼ੁਬਾਨ, ਅਦਬ, ਸਕਾਫਤ, ਤਾਰੀਖ ਦੀ ਮਵਾਦ ਮਿਲਦਾ ਹੈ। ਤੇ ਇੱਕ ਲਾਹੌਰ ਤੋਂ ਕਸੂਰ ਜਾਂਦੇ ਹੋਏ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਟਾਊਨ ਹੈ ਲਲਿਆਣੀ, ਉਹਦੇ ਵਿੱਚ ਇਹ ਇੱਕ ਜਗ੍ਹਾ ਬਣੀ ਹੋਈ ਹੈ। iqbal qaiser ਹੋਰਾਂ ਨੇ ਇਹ ਜਗ੍ਹਾ ਵਸਾਈ ਹੈ ਤੇ ਉਸ ਤੋਂ ਇਲਾਵਾ ਇਹ ਤਾਰੀਖ ਦੇ ਉੱਤੇ ਤਹਿਕੀਕ ਕਰਨ ਵਾਲਿਆਂ ਵਾਸਤੇ ਇੱਕ ਬਹੁਤ ਵੱਡਾ ਇੱਕ ਅਹਿਮ ਮਰਕਜ਼ ਹੈ ਤੇ ਪੰਜਾਬੀ ਜਿਹੜੇ ਚੀਜ਼ਾਂ ਨੇ ਉਹਦਾ ਵਾਸਤੇ ਇੱਕ ਬਹੁਤ ਵੱਡਾ ਸੋਰਸ ਹੈ। ਇੱਥੇ ਲੋਕਾਂ ਨੂੰ ਆਉਣਾ ਚਾਹੀਦਾ ਹੈ ਤੇ ਇੱਥੋਂ ਫਾਇਦਾ ਚੁੱਕਣਾ ਚਾਹੀਦਾ ਹੈ।
ਜੀ ਅਸਲਾਮ ਅਲੈਕੁਮ, ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ? ਮੇਰਾ ਨਾਮ ਸਲਮਾਨ ਮਲਿਕ ਹੈ ਤੇ ਮੈਂ ਜਿਹੜੀ ਥਾਂ ਤੇ ਖਲੋਤਾ ਉਹਨੂੰ ਪੰਜਾਬੀ ਖੋਜ ਗੜ੍ਹ ਕਹਿੰਦੇ ਨੇ। ਪੰਜਾਬੀ ਖੋਜ ਗੜ੍ਹ ਦੀ ਜਿਹੜੀ ਨੀਂਹ ਉਹ iqbal qaiser ਸਾਹਿਬ ਨੇ ਰੱਖੀ ਸੀ ਤੇ ਅੱਜ ਤੋਂ ਲਾ ਲਓ 23 ਸਾਲ ਪਹਿਲੇ, ਯਾਨੀ ਅੱਜ ਦਾ ਸਾਲ ਮਿਲਾਓ ਤੇ 23 ਸਾਲ ਮੁਕੰਮਲ ਹੁੰਦੇ ਨੇ ਇਸ ਥਾਂ ਨੂੰ। ਇਸ ਥਾਂ ਤੇ ਜਿਹੜਾ ਹੈ ਪੰਜਾਬੀ ਹਵਾਲੇ ਨਾਲ ਤੁਸੀਂ ਕੋਈ ਵੀ ਰਿਸਰਚ ਕਰ ਸਕਦੇ ਹੋ ਇੱਥੇ ਆ ਕੇ। ਇੱਥੇ ਆ ਕੇ iqbal qaiser ਨੂੰ ਵੀ ਲਾਈਵ ਮਿਲ ਸਕਦੇ ਹੋ। ਉਹ ਲੋਕਾਂ ਨੂੰ ਮਿਲਣ ਵਾਸਤੇ ਜਿਹੜਾ ਹੈ ਉਹ ਸਿਫਾਰਿਸ਼ ਕਰੋ ਤੇ ਫੋਨ ਕਰੋ, ਇੱਥੇ ਕੋਈ ਚੱਕਰ ਨਹੀਂ। ਤੁਸੀਂ ਜਦੋਂ ਆਓ, ਪੰਜਾਬੀ ਦੀ ਖਿਦਮਤ ਲਈ ਜਿਹੜਾ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਇੱਥੇ ਤੁਸੀਂ ਕਰ ਸਕਦੇ ਹੋ। ਇੱਥੇ ਸਭ ਤੋਂ ਵੱਡਾ ਜਿਹੜਾ ਹੈ ਫਿਲਮ ਦਾ ਜਿਹੜੇ ਪੁਰਾਣੇ ਪੁਰਾਣੇ ਪੋਸਟਰ ਨੇ, ਉਹਦਾ ਇੱਕ ਨਿੱਕਾ ਜਿਹਾ ਮਿਊਜ਼ੀਅਮ ਵੀ ਬਣਿਆ ਹੋਇਆ, ਉਹ ਵੀ ਤੁਸੀਂ ਇੱਥੇ ਆ ਕੇ ਵੇਖ ਸਕਦੇ। ਕੋਈ ਟਿਕਟ ਨਹੀਂ, ਕੋਈ ਸ਼ੈ ਨਹੀਂ, ਸਿਰਫ ਪੰਜਾਬ ਦੀ ਖਿਦਮਤ ਲਈ ਜੋ ਵੀ ਬੰਦਾ ਇੱਥੇ ਆਉਣਾ ਚਾਹੇ, ਕੰਮ ਕਰਨਾ ਚਾਹੇ, ਉਹਨੂੰ ਫ੍ਰੀ ਆਫ ਕੋਸਟ ਇੱਥੇ ਸਾਰੀ ਫੈਸਿਲਿਟੀ ਮਿਲਦੀ ਰਹੇਗੀ। ਤੇ ਉਮੀਦ ਹੈ ਤੁਸੀਂ ਸਾਰੇ ਵੀ ਇਸ ਆਉਣ ਵਾਲੇ ਜਿਹੜਾ ਵਕਤ ਹੈ ਉਹਨੂੰ ਪੰਜਾਬੀ ਨੂੰ ਪ੍ਰਮੋਟ ਕਰੋਗੇ ਤੇ ਇਸ ਕੰਮ ਨਾਲ ਜੁੜੇ ਰਹੋਗੇ। ਸ਼ੁਕਰੀਆ।
सैयद तनवीर हुसैन गिलानी। आज 23वीं सालगिरह है punjabi Khoj Garh की और ये 23 साल पहले iqbal qaiser ਜੀ ਲਾਹੌਰ ਦੇ ਮੁਹੱਕਿਕ ਔਰ ਬਹੁਤ ਵੱਡਾ ਇੱਕ ਲਿਖਾਰੀ ਨੇ, ਉਹਨਾਂ ਨੇ ਇੱਕ ਪੌਦਾ ਲਗਾਇਆ, ਇੱਕ ਛੋਟੀ ਜਿਹੀ ਜਗ੍ਹਾ ਬਣਾਈ ਜਿਹੜੀ ਅੱਜ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਇੰਸਟੀਟਿਊਟ ਬਣ ਚੁੱਕਿਆ ਹੈ। ਔਰ ਅੱਜ ਬਹੁਤ ਸਾਰੇ ਲਾਹੌਰ ਦੇ ਲਿਖਾਰੀ ਔਰ ਮੁਹੱਕਿਕ ਔਰ ਦੂਸਰੇ ਖੋਜੀ ਇੱਥੇ ਇਕੱਠੇ ਹੋਏ ਨੇ ਔਰ ਸਾਰਿਆਂ ਨੇ ਮਿਲ ਕੇ ਔਰ ਅਹਿਦ ਕੀਤਾ ਕਿ ਅਸੀਂ ਇਸ ਇੰਸਟੀਟਿਊਟ ਨੂੰ, ਇਸ ਅਦਾਰੇ ਨੂੰ, ਇਹਨੂੰ ਹੁਣ ਇਹਦੀ ਬਾਹਾਂ ਬੰਨ੍ਹ ਕੇ ਮਜ਼ਬੂਤ ਕਰੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਦੋਸਤਾਂ, ਸੱਜਣਾ, ਮਿੱਤਰਾਂ ਨੂੰ ਬਹੁਤ ਬਹੁਤ ਸਲਾਮ। ਅੱਜ ਅਸੀਂ ਲਲਿਆਣੀ ਖੋਜਗੜ੍ਹ 'ਚ ਆਏ ਹਾਂ, ਜਿੱਥੇ ਪੰਜਾਬੀ ਖੋਜ ਗੜ੍ਹ ਹੈਗਾ iqbal qaiser ਸਾਹਿਬ ਦਾ ਉਸਾਰਿਆ ਹੋਇਆ। iqbal qaiser ਸਾਹਿਬ ਪੰਜਾਬੀ ਦੇ ਮਹਾਨ ਲਿਖਾਰੀ ਨੇ, ਖੋਜਕਾਰ ਨੇ ਤੇ ਪੰਜਾਬੀ ਤੇ ਪੰਜਾਬ ਦੇ ਕਲਚਰ ਦੇ ਬਾਰੇ 'ਚ ਬੜਾ ਇਹਨਾਂ ਦਾ ਕੰਮ ਹੈਗਾ। ਅਸੀਂ ਇਹਨਾਂ ਨੂੰ ਇਸ ਪੰਜਾਬੀ ਖੋਜ ਗੜ੍ਹ ਦੀ 23ਵੀਂ ਸਾਲਗਿਰਹ 'ਤੇ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਇਦਾਰਾ ਮਜ਼ੀਦ ਤਰੱਕੀ ਕਰੇਗਾ ਤੇ ਇਸੇ ਤਰ੍ਹਾਂ ਪੰਜਾਬ ਤੇ ਪੰਜਾਬੀਆਂ ਦੀ ਖਿਦਮਤ ਜਾਰੀ ਰੱਖੇਗਾ।
खोजगढ़ बिलाशुबा एक ऐसा इदारा है कि जिससे ना सिर्फ तलबा को बल्कि उसातिज़ा को वाकिफ़ होना चाहिए और इसको उजागर करने की ज़रूरत है। मैं आज जब यहाँ पे आया तो मुझे ये देख के बड़ी हैरत हुई कि पंजाबी की कलेक्शन तो बहुत अच्छी है, उर्दू की कलेक्शन तो बहुत अच्छी है, इसके साथ साथ अंग्रेज़ी की इतनी उम्दा कलेक्शन है कि आपको यहाँ पर अंग्रेज़ी में मिशेल फूको और जैक्वस दरीदा और अल्थूसर की किताबें जो अमूमन बड़ी जामियात के कुतुब खानों में मौजूद नहीं हैं, वो यहाँ पे आपको बाआसानी मुयस्सर हैं। और उससे बड़ी जो बात ये है कि iqbal qaiser साहब और पंजाब खोजगढ़ के जो दीगर मुंतज़मीन हैं वो खुशदिली के साथ तालिब इल्मों और उसातिज़ा को या कोई भी आम आवाम में से कोई आना चाहे उन्हें खुश आमदीद कहते हैं। तो मेरा ख़्याल है कि ये चीज़ बहुत खुश आइंद है और ऐसे मज़ीद इदारे बनाने चाहिए और जो ऑलरेडी मौजूद हैं उनके साथ तआवुन करना चाहिए और उन्हें उजागर करना चाहिए।
जी अस्सलाम वालेकुम। आज हम मौजूद हैं डिस्ट्रिक्ट कसूर ललियानी में punjabi Khoj Garh, जिसको iqbal qaiser साहब चला रहे हैं। और ये मेरा फ़र्स्ट टाइम यहाँ पे विज़िट था, तो यहाँ पे हमें पता चला कि ये कोई 23 साल हो गए इंस्टीट्यूट को चलाते हुए iqbal qaiser साहब को। और मैं कोई सुबह सबसे अर्ली मॉर्निंग जो आने वाला मैं ही था, तो सुबह 9 बजे से लेके कोई 3, 3:30 बजे तक, जब तक ये प्रोग्राम नहीं शुरू हुआ था, तब तक मैंने उनकी सारी लाइब्रेरी की एक एक बुक्स देखी हैं कि जो एंटीक्स बुक्स हम कह सकते हैं, जो हमें कहीं और नहीं मिल सकती, वो यहाँ पे लाइब्रेरी में मौजूद हैं और वो ओपनली अवेलेबल हैं। पंजाबी के हवाले से iqbal qaiser साहब और punjabi Khoj Garh जो काम कर रहे हैं, ये बहुत ज़्यादा काम कर रहे हैं और हमें इनको सपोर्ट करना चाहिए। Thank you.
अस्सलाम वालेकुम जी, मैं आज आया हूँ जी खोजगढ़ में। इधर माशाल्लाह बहुत अच्छी इन्होंने लाइब्रेरी भी बनाई हुई है, तो स्टूडेंट्स के लिए जो ख़ास तौर पे punjabi zuban से रिलेटेड हैं वो इधर आएँ, इनको बहुत ज़्यादा इधर पढ़ने के लिए किताबें मिलेंगी।
हाल ही में इसके पहलू में अखुवत यूनिवर्सिटी का कैंपस खुल गया है, जिससे खोजगढ़ की अहमियत और वक़अत दो चंद हो गई है।